ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਪੰਜਾਬ ਸਰਕਾਰ ਵੱਲੋਂ ਜਿੱਥੇ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ ਅਤੇ ਸਖਤ ਆਦੇਸ਼ ਨੇ ਕਿ ਪੰਜਾਬ ਦੇ ਵਿੱਚ ਕਿਸੇ ਵੀ ਹਾਲਤ ਦੇ ਵਿੱਚ ਨਸ਼ਾ ਨਹੀਂ ਰਹਿਣ ਦਿੱਤਾ ਜਾਵੇਗਾ ਅਤੇ ਨਸ਼ਾ ਤਸਕਰਾਂ ਨੂੰ ਜੇਲ੍ਹ ਭੇਜਿਆ ਜਾਵੇਗਾ, ਉਸੇ ਤਹਿਤ ਹੀ Faridkot Police ਵੱਲੋਂ ਪਿਛਲੇ 4 ਦਿਨਾਂ ਦੇ ਵਿੱਚ 18 ਦੇ ਕਰੀਬ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ 7 ਮਹੀਨਿਆਂ ਦੇ ਵਿੱਚ 224 ਦੇ ਕਰੀਬ ਨਸ਼ਾ ਤਸਕਰਾਂ ਨੂੰ Faridkot Police ਜੇਲ੍ਹ ਭੇਜ ਚੁੱਕੀ ਹੈ, ਜਿਸ ਵਿੱਚ ਕਈ ਨਸ਼ਾ ਤਸਕਰਾਂ ਦੇ ਨਾਲ ਮਹਿਲਾਵਾਂ ਵੀ ਹਨ ਜੋ ਨਸ਼ੇ ਦਾ ਸਪਲਾਈ ਕਰਦੇ ਸਨ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਜਿੱਥੇ ਕਿ Faridkot Police ਵੱਲੋਂ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ ਅਤੇ ਕਈ ਥਾਵਾਂ ਦੇ ਉੱਪਰ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਗਈਆਂ ਨੇ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਨਸ਼ੇ ਤਸਕਰਾਂ ਦੇ ਘਰ ਢਾਏ ਗਏ ਨੇ, Faridkot Police ਵੱਲੋਂ ਅਜਿਹੀ ਕਾਰਵਾਈ ਕਦੋਂ ਕੀਤੀ ਜਾਂਦੀ ਹੈ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਐਸਪੀ ਜਸਮੀਤ ਸਿੰਘ ਨੇ।
ਮੁਹਿੰਮ ਜਿਹੜੀ ਹੈਗੀ ਆ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ, ਇਹਦੇ ਵਿੱਚ ਅਸੀਂ ਪਿਛਲੇ ਜਿਹਨੂੰ ਕੀ ਕਹਿੰਦੇ ਆ ਕਿ 7 ਮਹੀਨਿਆਂ 'ਚ 165 ਮੁਕੱਦਮਾ ਦਰਜ ਇਹ ਕੀਤਾ, ਜਿਹਦੇ 'ਚ ਕੁੱਲ ਅਸੀਂ 224 ਨਸ਼ਾ ਤਸਕਰ ਕਾਬੂ ਕੀਤੇ ਆ ਤੇ ਅਸੀਂ ਪੂਰਾ ਜ਼ੋਰ ਲਾ ਰਹੇ ਹਾਂ ਤਾਂ ਜੋ ਕਿ ਜਿਹੜੇ ਨਸ਼ਿਆਂ ਦੇ ਜਿਹੜੇ ਕਾਰੋਬਾਰ 'ਚ ਮੁਲੱਵਸ ਨੇ ਜਾਂ ਕਾਰੋਬਾਰੀ ਨੇ, ਚਾਹੇ ਉਹ ਕਿਸੇ ਵੀ ਲੈਵਲ ਦੇ ਆ, ਉਹਨਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਜਾਣੀ ਕਿ ਕਾਨੂੰਨ ਦੀ ਗ੍ਰਿਫਤ 'ਚ ਲੈ ਕੇ ਆਈਏ। ਇਸੇ ਤਰ੍ਹਾਂ ਹੀ ਕੱਲ੍ਹ ਸਾਡੇ ਜਿਹੜੇ ਸਿਟੀ ਕੋਟਕਪੂਰਾ 'ਚ ਹੈਗੇ ਆ SHO, ਉਹਨਾਂ ਦੀ ਟੀਮ ਨੂੰ ਇੱਕ ਸਫਲਤਾ ਮਿਲੀ ਹੈਗੀ ਆ। ਉਹਨਾਂ ਨੇ ਇੱਕ ਬੰਦਾ ਫੜਿਆ ਹੈਗਾ, ਉਹਦੇ ਕੋਲ 20 ਗ੍ਰਾਮ ਹੈਰੋਇਨ ਜਿਹੜੀ ਕੀ ਕਹਿੰਦੇ ਆ ਉਹ ਬਰਾਮਦ ਹੋਈ ਹੈ। ਉਸ ਤਹਿਤ ਉਹਨਾਂ ਨੇ ਫਿਰ ਇੱਕ 51 ਨੰਬਰ ਮੁਕੱਦਮਾ 22 61 85 ਦਾ NDPS act ਦਾ ਸਿਟੀ ਕੋਟਕਪੂਰੇ ਥਾਣੇ ਤਹਿਤ ਦਿੱਤਾ। ਇਹ ਬੰਦਾ ਜਿਹੜਾ ਫੜਿਆ ਹੈਗਾ ਗੁਰਪ੍ਰੀਤ ਕਾਲਾ ਪੋਪਲੂ, ਇਹਦੇ ਤੇ ਪਹਿਲਾਂ ਹੀ 4 ਮੁਕੱਦਮੇ ਹੈਗੇ NDPS ਥਾਣੇ ਦੇ, ਜਾਣੀ ਕਿ ਸਾਦਕ 'ਚ ਹੈਗਾ, ਫਰੀਦਕੋਟ ਸਦਰ 'ਚ ਹੈਗਾ, ਸਿਟੀ ਕੋਟਕਪੂਰੇ 'ਚ ਹੈਗਾ, ਜਾਣੀ ਕਿ ਪਹਿਲਾਂ ਵੀ ਇਹ ਇਹੀ ਕੰਮ ਕਰਦਾ ਤੇ ਹੁਣ ਫਿਰ ਉਸੇ ਲੜੀ 'ਚ ਆਪਾਂ ਇਹਨੂੰ ਫੜਿਆ। ਇੱਦਾਂ ਹੀ ਸਿਟੀ ਕੋਟਕਪੂਰੇ ਇਹਨਾਂ ਨੇ ਹੋਰ 200 ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਕੀਤੀਆਂ ਤੇ ਇੱਕ 52 ਨੰਬਰ FIR ਦਰਜ ਕੀਤੀ ਹੈ ਇੱਕ ਬੰਦੇ ਤੇ। ਉਹ ਦੋ ਬੰਦੇ ਨੇ, ਉਹਨਾਂ ਤੇ ਵੀ ਜਿਹਨੂੰ ਕੀ ਕਹਿੰਦੇ ਆ ਚਮਕੌਰ ਸਿੰਘ ਤੇ ਇੱਕ ਦੂਜਾ ਸੁਖਜਿੰਦਰ, ਇਹਨਾਂ ਤੇ ਵੀ ਪਹਿਲਾਂ NDPS ਦੇ ਪਰਚੇ ਹੈਗੇ ਆ। ਚਮਕੌਰ ਤੇ ਜਿਵੇਂ ਕਿ ਆਪਾਂ ਕਹਿ ਦਈਏ ਸ਼ਰਾਬ ਦੇ 2 ਪਰਚੇ ਨੇ ਤੇ NDPS ਦੇ 3 ਪਰਚੇ ਨੇ, ਤੇ ਜਿਹੜਾ ਦੂਜਾ ਦੋਸ਼ੀ ਹੈਗਾ ਜੀ ਉਹਦੇ ਤੇ ਇੱਕ ਪਰਚਾ ਪਹਿਲਾਂ ਹੀ NDPS act ਦਾ ਕਮਰਸ਼ੀਅਲ ਕੁਆਂਟੀਟੀ ਦਾ ਹੈਗਾ। ਤੇ ਇੱਦਾਂ ਹੀ ਸਾਡੇ ਇੰਸਪੈਕਟਰ ਜਿਹੜੇ ਅਮਰਿੰਦਰ ਸਿੰਘ ਇੰਚਾਰਜ CIA ਹੈਗੇ, ਇਹਨਾਂ ਦੀ ਟੀਮ ਨੂੰ ਸਫਲਤਾ ਮਿਲੀ ਕੱਲ੍ਹ। ਇਹਨਾਂ ਨੇ 40 ਕਿੱਲੋ ਜਿਹਨੂੰ ਕਹਿੰਦੇ ਡੋਡਾ ਚੂਰਾ ਪੋਸਤ ਬਰਾਮਦ ਕਰਾਈ ਹੈ, ਕੀਤੀ ਹੈ ਤੇ ਇੱਕ 99,000 ਜਿਹੜਾ ਡਰੱਗ ਮਨੀ ਇਹਨਾਂ ਨੇ ਉਹ ਰਿਕਵਰ ਕਰਾਇਆ ਕੀਤਾ ਤੇ ਇੱਕ 39 ਨੰਬਰ FIR ਦਰਜ ਕੀਤੀ ਹੈ ਜੀ ਸਦਰ ਕੋਟਕਪੂਰੇ ਦੇ ਏਰੀਏ 'ਚ।